ਬੜਾ ਮੈਂ ਮੂੰਹ ਵੇਖਣਾ।
ਵਿਖਾ ਦਿਆਂਗੇ, ਵਿਖਾ ਦਿਆਂਗੇ, ਵਿਖਾ ਦਿਆਂਗੇ, ਵਿਖਾ ਦਿਆਂਗੇ।
ਮੂੰਹ ਵੇਖਣਾ।
ਮੇਰੇ ਪੁੱਤ ਬਣ ਕੇ ਵਿਖਾ ਦਿਆਂਗੇ।
ਪਹਿਲਾਂ ਤਾਂ ਬਈ ਬਹੁਤ ਹੀ ਦੁਖਦਾਇਕ ਘਟਨਾ, ਇਸ ਤੋਂ ਵੱਡਾ ਕੋਈ ਦੁੱਖ ਹੋ ਨਹੀਂ ਸਕਦਾ ਹੈਗਾ। ਦੋ ਬੱਚੇ 14-14 ਸਾਲ ਦੇ, ਜਿਹੜੇ ਕਿ 8ਵੀਂ ਕਲਾਸ ਦੇ ਵਿਦਿਆਰਥੀ ਦੋਨੋਂ, ਤੇ ਦੋਨੋਂ ਗੁਰਦੁਆਰਾ ਸਾਹਿਬ ਗਏ ਸੀ ਵਿਚਾਰੇ ਮੱਥਾ ਟੇਕਣ। ਉੱਥੇ ਅੱਗੇ ਸਰੋਵਰ 'ਚ ਇਸ਼ਨਾਨ ਕਰਨ ਚਲੇ ਗਏ ਜਾਂ ਪੰਜ ਇਸ਼ਨਾਨੇ ਕਰਨ ਗਏ। ਜਿਹੜਾ ਲਵਪ੍ਰੀਤ ਆ, ਉਹਦਾ ਪੈਰ ਸਲਿੱਪ ਹੋ ਗਿਆ ਕਿਤੇ, ਜਦੋਂ ਵਿੱਚ ਡਿੱਗਿਆ ਤੇ ਹਰਮਨ ਉਹਨੂੰ ਬਚਾਉਂਦਾ ਸੀਗਾ, ਤੋ ਦੋਨੋਂ ਹੀ ਬੱਚੇ ਵਿੱਚ ਗਿਰ ਗਏ ਤੇ ਉਹਦੇ ਕਾਰਨ ਉਹਨਾਂ ਦੋਵਾਂ ਦੀ ਜਦੋਂ ਹਾਂ, ਕਬੱਡੀ ਦਾ ਪਲੇਅਰ ਸੀ ਮੁੰਡਾ ਜਿਹੜਾ ਹਰਮਨ ਆ, ਤੇ ਬਹੁਤ ਹੀ ਚੰਗੇ ਬੱਚੇ ਸੀਗੇ, ਲਾਇਕ ਬੱਚੇ ਸੀਗੇ।
ਪਲੇਅਰ ਵੀ ਸੀ ਕਬੱਡੀ?
ਬਹੁਤ ਵੱਡੀ ਦੁਖਦਾਇਕ ਘਟਨਾ ਇਹ ਕਿ ਹਾਂ, ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਜਿੰਨੇ ਜੋਗੇ ਹਾਂ ਜੀ।
ਕੋਈ ਮਾਲੀ ਮਦਦ ਹੋ ਸਕਦੀ ਹੈ?
ਸਾਰਾ ਪਿੰਡ ਸਾਰਾ ਨਾਲ ਖੜਾ ਪਰਿਵਾਰ ਦੇ।
ਉਮਰ ਕਿੰਨੀ ਕੁ ਸੀ ਬੱਚਾ?
14-14 ਸਾਲ ਸੀ ਦੋਨਾਂ ਬੱਚਿਆਂ ਦੀ ਉਮਰ ਜੀ।
ਬਾਈ ਜੀ, ਆਪਣਾ ਕੀ ਨਾਂ ਹੈ ਤੇ ਜਿਹੜਾ ਅੱਜ ਇਹ ਖਾਰੇ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਕੀ ਸਾਰਾ ਮਾਮਲਾ ਸੀ?
ਹਾਂਜੀ, ਛੋਟੇ ਬੱਚੇ ਸੀ। ਅੱਜ ਇੱਥੇ ਨਾ ਮਰਗ ਦਾ ਭੋਗ ਸੀਗਾ ਗੁਰਦੁਆਰਾ ਸਾਹਿਬ ਜੀ। 1:15 ਵਜੇ ਬਸ ਉੱਧਰ ਅਰਦਾਸ ਹੋਈ ਜਾਂਦੀ ਸੀ, ਸਾਰੇ ਉੱਧਰ ਸੀ ਤੇ ਕਿਤੇ ਬੱਚੇ ਉੱਥੋਂ ਨਿਕਲ ਕੇ ਇੱਧਰ ਚਲੇ ਗਏ ਆਪਣੇ ਸਰੋਵਰ ਸਾਹਿਬ ਨੂੰ। ਉਹ ਸਰੋਵਰ 'ਚ ਜਦੋਂ ਨਹਾਉਣ ਲੱਗੇ ਤੇ ਉੱਥੇ ਉਹਨਾਂ ਦੀ ਡੁੱਬਣ ਨਾਲ ਕੋਈ ਮੌਤ ਹੋ ਗਈ। ਜਦੋਂ ਰੌਲਾ ਪਿਆ, ਭੱਜ ਕੇ ਜਾ ਕੇ ਕੱਢੇ, ਸਾਰੇ ਪ੍ਰਬੰਧਕ ਨਾਲ ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਆਪਣੇ ਕੋਟਕਪੂਰਾ ਲਿਜਾਇਆ ਗਿਆ ਤੇ ਹਜੇ ਵੀ ਮੇਰੇ ਖਿਆਲ ਉੱਥੇ ਹੀ ਆ। ਉੱਥੋਂ ਡਾਕਟਰ ਨੇ ਦੱਸਿਆ ਵੀ ਇਹਨਾਂ ਦੀ ਡੈਥ ਹੋ ਗਈ ਹੈ। ਗਰੀਬ ਪਰਿਵਾਰ ਨਾਲ ਸੰਬੰਧ ਸੀ, 12-13 ਸਾਲ ਦੇ ਬੱਚੇ ਸੀਗੇ ਜੀ। ਲਵਪ੍ਰੀਤ ਸੀ ਤੇ ਇੱਕ ਹਰਮਨ ਸੀਗਾ ਜੀ। ਲਵਪ੍ਰੀਤ ਬਲਵਿੰਦਰ ਸਿੰਘ ਦਾ ਲੜਕਾ ਸੀ ਤੇ ਦੂਜਾ ਚੜ੍ਹਤ ਸਿੰਘ ਦਾ ਲੜਕਾ ਸੀ। ਛੋਟੇ ਛੋਟੇ ਬੱਚੇ ਸੀ।
ਇਹਨਾਂ ਦੀ ਫੈਮਿਲੀ ਦੇ ਵਿੱਚ ਹੀ ਕੋਈ ਭੋਗ ਦਾ ਸਮਾਗਮ ਸੀ?
ਹਾਂਜੀ।
ਜਿਹੜਾ ਭੋਗ ਦਾ ਭੋਗ ਪੈ ਰਿਹਾ ਸੀਗਾ, ਉਹ ਵੀ ਇਹਨਾਂ ਦੀ ਫੈਮਿਲੀ?
ਨਹੀਂ, ਇਹਨਾਂ ਦੀ ਫੈਮਿਲੀ ਚੋਂ ਨਹੀਂ ਸੀ ਜੀ। ਉਹ ਤਾਂ ਜ਼ਿਮੀਂਦਾਰ ਸੀਗਾ, ਉਹਨਾਂ ਦੀ ਡੈਥ ਹੋਈ ਵੀ ਸੀ, ਬਜ਼ੁਰਗ ਸੀਗੇ ਤੇ ਉਹਨਾਂ ਦਾ ਭੋਗ ਸੀ ਅੱਜ ਉੱਥੇ ਜੀ। ਤਕਰੀਬਨ ਉਹ ਵੀ ਭੋਗ ਤੇ ਆਏ ਹੋਣੇ ਮੇਰੇ ਹਿਸਾਬ ਨਾਲ, ਸਾਰੇ ਪਿੰਡ ਹੀ ਸਾਰਾ ਸਾਡਾ ਇੱਥੇ ਸੀਗਾ ਉਸ ਟਾਈਮ ਤੇ।
ਵਾਲਮੀਕ ਦੀ ਜਿਹੜੀ ਘਟਨਾ ਹੋਈ ਹੈ, ਕਿੱਦਾਂ ਹੋਈ ਹੈ, ਕੁਛ ਪਤਾ ਲੱਗਾ?
ਇਹ ਘਟਨਾ ਜੀ ਇਸ ਤਰ੍ਹਾਂ ਹੋਈ ਜੀ, ਬੱਚੇ ਗੁਰਦੁਆਰਾ ਸਾਹਿਬ ਗਏ ਸੀ ਗੁਰੂ ਘਰੇ। ਉੱਥੇ ਅੱਜ ਸਾਡੇ ਭੋਗ ਸੀ ਮਰਗ ਦਾ ਜੀ, ਮਰਗ ਦਾ ਭੋਗ ਸੀਗਾ ਤੇ ਉੱਥੇ ਪਰੇ ਤਲਾਬ ਵੱਲ ਜਾਵੜੇ ਬੱਚੇ ਅੱਜ ਪਹਿਲੇ ਦਿਨ ਹੀ ਗਏ ਸੀ ਉੱਥੇ ਭੋਗ ਤੇ ਜੀ। ਅੱਗੇ ਕਬੱਡੀ ਖੇਡਦੇ ਦੋਵੇਂ ਬੱਚੇ ਜੀ, ਬਿਲਕੁਲ ਗਰੀਬ ਘਰ ਦੇ ਬੱਚੇ ਆ ਜੀ। ਤੇ ਉੱਥੇ ਜਦੋਂ ਗੁਰਦੁਆਰਾ ਸਾਹਿਬ ਗਏ, ਭੋਗ ਪਈ ਜਾਂਦਾ ਸੀ ਉੱਥੇ, ਮਤਲਬ ਕਿ ਨਹੀਂ ਪਤਾ ਲੱਗਿਆ ਉਹਨਾਂ ਨੂੰ। ਨਿੱਕੀ ਜਿਹੀ ਗੁੱਡੀ ਸੀ, ਉਹਨਾਂ ਨੇ ਵਾਜਾਂ ਵੂਜਾਂ ਮਾਰੀਆਂ ਤੇ ਉੱਥੇ ਮਤਲਬ ਵੀ ਭੋਗ ਦੇ ਵਿੱਚ ਨਹੀਂ ਕਿਸੇ ਨੇ ਗੱਲ ਸੁਣੀ ਗਈ ਤੇ ਇਕੱਠ ਦੇ ਵਿੱਚ ਉਹਨਾਂ ਨੇ ਆਖਿਆ ਵੀ ਜਵਾਕ ਕੋਈ ਵਾਜਾਂ ਮਾਰੀ ਜਾਂਦਾ ਤੇ ਉਹ ਕੁਦਰਤੀ ਵਿਚਾਰੇ ਬੱਚੇ ਮਤਲਬ ਕਿ ਡੁੱਬ ਗਏ, ਇੱਕ ਦੂਜੇ ਨੂੰ ਕੱਢਣ ਲੱਗੇ ਤੇ ਦੋਵਾਂ ਦੀ ਡੈਥ ਹੋ ਗਈ ਜੀ।
ਸਗਿਆਂ ਜੀ ਦੇ ਆ?
ਹਾਂਜੀ, ਸਕੇ ਚਾਚੇ ਤਾਇਆਂ ਦੇ ਜੀ।
ਕਿੰਨੀ ਕਿੰਨੀ ਉਮਰ ਸੀ?
ਉਮਰ ਜੀ ਇਹਨਾਂ ਦੀ ਇੱਕ ਦੀ 14 ਸਾਲ ਦੀ, ਇੱਕ ਦੀ 15 ਜੀ।
ਕਿਹੜੀ ਕਲਾਸ ਚ ਪੜ੍ਹਦੇ ਸੀ?
ਇਹੋ ਨਹੀਂ ਜੀ ਮੈਨੂੰ ਪਤਾ, ਮੈਂ ਕਹਿ ਦਿਆਂ।
ਉਹ ਪੜ੍ਹਦੇ ਸੀ ਬੱਚੇ?
ਹਾਂਜੀ, ਪੜ੍ਹਦੇ ਸੀ, ਕਬੱਡੀ ਵੀ ਖੇਡਦੇ ਸੀ।
ਖਿਡਾਰੀ ਵੀ ਸੀ?
ਹਾਂਜੀ, ਖਿਡਾਰੀ ਸੀਗੇ ਵਧੀਆ ਜੀ।
ਇਸ ਤੋਂ ਪਹਿਲਾਂ ਵੀ ਪਿੰਡ 'ਚ ਕੋਈ ਘਟਨਾ ਹੋਈ?
ਨਹੀਂ ਜੀ, ਪਹਿਲਾਂ ਗੁਰਦੁਆਰਾ ਸਾਹਿਬ ਨਹੀਂ ਹੋਈ ਜੀ, ਪਹਿਲੀ ਘਟਨਾ ਜੀ ਇਹ। ਬਾਕੀ ਗਰੀਬ ਬੱਚੇ ਆ ਤੇ ਪ੍ਰਸ਼ਾਸਨ ਨੂੰ ਬਿਲਕੁਲ ਗਰੀਬ ਬੱਚਿਆਂ ਦੀ ਮਦਦ ਕਰਨੀ ਚਾਹੀਦੀ, ਸਿਰ ਤੇ ਉਹਨਾਂ ਦੇ ਹੱਥ ਰੱਖਣਾ ਚਾਹੀਦਾ ਹੈ। ਤੇ ਧੰਨਵਾਦ ਆ ਪ੍ਰਸ਼ਾਸਨ ਦਾ ਤੇ ਧੰਨਵਾਦ ਆ ਸਾਡੇ ਮੀਡੀਆ ਦਾ, ਜਿਹੜੇ ਸਾਡੇ ਤੱਕ ਖਬਰ ਪਹੁੰਚਾਉਂਦੇ ਤੁਹਾਡੇ ਤੱਕ।